ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਹੈ। ਟਰਾਲੇ ਦਾ ਸਾਈਜ਼ ਹੈ ਜੀ 21 ਬਾਏ 7, 2025 ਮਾਡਲ, 3,70,000 ਰੇਟ ਮੰਗਿਆ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ 84, ਫੁੱਲ ਹੈਵੀ ਹੈਵੀ ਅਸੈਸਰੀ ਲੱਗੀ ਹੋਈ ਹੈ। 78145 02250, 78145 02250, ਇਸ ਨੰਬਰ ਤੇ ਫੋਨ ਕਰਕੇ ਤੁਸੀਂ 21 ਬਾਏ 7 ਦਾ ਟਰਾਲਾ 2025 ਮਾਡਲ 3,70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਦੁੱਧ ਚਵਾਈ ਮਸ਼ੀਨ ਵਿਕਾਊ ਆ, ਜਮਾਂ ਨਹੀਂ ਵਰਤੀ, ਤੁਰਕੀ ਦਾ ਪੰਪ ਲੱਗਿਆ, ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਗਾਵਾਂ ਚੋ ਸਕਦੇ ਹੋ। ਪਿੰਡ ਚੀਮਾ ਬਰਨਾਲਾ। ਦੁੱਧ ਚਵਾਈ ਮਸ਼ੀਨ ਵਿਕਾਊ ਹੈ ਜੀ, ਤੁਰਕੀ ਦਾ ਪੰਪ ਲੱਗਿਆ ਹੋਇਆ, ਜਮਾਂ ਵੀ ਨਹੀਂ ਵਰਤੀ ਹੈਗੀ, ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਗਾਵਾਂ ਚੋ ਸਕਦੇ ਹੋ। ਪਿੰਡ ਚੀਮਾ ਬਰਨਾਲਾ। ਰੇਟ ਹੈ ਜੀ 25,000, 25,000 ਰੁਪਏ ਰੇਟ ਰੱਖਿਆ ਗਿਆ। 70871 44645, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੁੱਧ ਚਵਾਈ ਮਸ਼ੀਨ ਨੂੰ ਖਰੀਦ ਸਕਦੇ ਹੋ। 3 ਕਿੱਲੇ ਜ਼ਮੀਨ ਚੋਂ 5 ਫੁੱਟ ਮਿੱਟੀ ਵੇਚਣੀ ਹੈ। 3 ਕਿੱਲਿਆਂ ਚੋਂ ਜੀ 5 ਫੁੱਟ ਮਿੱਟੀ ਵੇਚਣੀ ਹੈ। ਏਰੀਆ ਰਾਮਪੁਰਾ ਬਠਿੰਡਾ। ਜੇ ਕਿਸੇ ਨੇ ਖਰੀਦਣੀ ਹੋਵੇ ਨੰਬਰ ਨੋਟ ਕਰ ਲਓ, 70871 44645, ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਨੇ ਮਿੱਟੀ ਖਰੀਦਣੀ ਹੋਵੇ ਤਾਂ ਇਹ ਵਾਲੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਪਲਾਟ ਵਿਕਾਊ ਆ NH 1 Fatehgarh Sahib, 19 ਵਿਸਵੇ ਦਾ। ਪ੍ਰਾਈਮ ਕਮਰਸ਼ੀਅਲ ਪਲਾਟ ਮਾਧੋਪੁਰ ਚੌਂਕ ਦੇ ਨੇੜੇ, ਸਾਈਜ਼ 968 ਗਜ਼, 81 ਫੁੱਟ ਫਰੰਟ ਮੇਨ ਹਾਈਵੇ ਦਾ, ਮੇਨ ਦਿੱਲੀ ਲੁਧਿਆਣਾ ਡਬਲ ਰੋਡ, ਨੇੜੇ ਪਟਿਆਲਾ ਹਾਈਵੇ, ਇੱਕ ਪਾਸੇ ਪੈਲਸ, ਇੱਕ ਪਾਸੇ ਪੈਟਰੋਲ ਪੰਪ। ਰੇਟ ਹੈ ਜੀ 17,500 ਗਜ਼ ਦਾ। 99140 83593, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜਾ ਖਰੀਦ ਸਕਦੇ ਹੋ। ਤੀਜੇ ਸੂਏ ਝੋਟੀ ਵਿਕਾਊ ਆ, ਰੇਟ ਫੋਨ ਤੇ, ਸੂਣ ਵਾਲੀ ਹੈ ਜੀ, ਅੱਜ ਕੱਲ ਦੇ ਵਿੱਚ ਸੂਣ ਵਾਲੀ ਹੈ, ਤਿਆਰ ਹੈ ਜਮਾ। ਏਰੀਆ ਗੁਰਦਾਸਪੁਰ, ਪਿੰਡ ਚੀਮਾ ਖੁਰਦੀ, ਪਿੰਡ ਚੀਮਾ ਖੁਦੀ ਜੀ ਏਰੀਆ ਗਾ, ਗੁਰਦਾਸਪੁਰ ਦਾ ਕੋਈ ਪਿੰਡ ਹੈ ਇਹ। 62844 46424, 62844 46424, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਮੱਝ ਹੈ ਜਿਹੜੀ ਖਰੀਦ ਸਕਦੇ ਹੋ। ਜੇਕਰ ਕਿਸੇ ਨੇ ਰੌਲੇ ਵਾਲੀ ਜ਼ਮੀਨ ਵੇਚਣੀ ਹੋਵੇ, ਇਹਨਾਂ ਨੂੰ ਚਾਹੀਦੀ ਹੈ ਜੀ, ਵਧੀਆ ਰੇਟ ਮਿਲ ਜੂਗਾ। 5 ਕਿੱਲੇ ਜ਼ਮੀਨ ਹੋਵੇ। ਬਾਕੀ ਤੁਸੀਂ ਜਾਣਕਾਰੀ ਵਾਸਤੇ ਨੰਬਰ ਤੇ ਕਾਲ ਕਰ ਸਕਦੇ ਹੋ, 78890 79499, ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ।
ਦੇਸੀ ਪੋਲਟਰੀ ਫਾਰਮ, ਦੇਸੀ ਮੁਰਗੇ, ਮੁਰਗੀਆਂ ਤੇ ਦੇਸੀ ਆਂਡੇ ਸਸਤੇ ਰੇਟਾਂ ਤੇ ਮਿਲ ਜਾਣਗੇ। ਖਰੀਦਣ ਵਾਸਤੇ ਸੰਪਰਕ ਕਰੋ। ਪਿੰਡ ਗੱਦੀ ਜੀਂਦ, ਬਾਕੀ ਗੰਗਾ ਸਕੂਲ ਦੇ ਸਾਹਮਣੇ ਰੋਜ਼ ਗੱਡੀ ਲੱਗਦੀ ਹੈ, ਖਨੌਰੀ ਤੋਂ 3 ਕਿਲੋਮੀਟਰ ਪਿੱਛੇ। ਨੰਬਰ ਮਾਲਕਾਂ ਦੇ ਨੋਟ ਕਰ ਲਓ ਜੀ, 9518480735, ਦੂਜਾ ਨੰਬਰ ਹੈ ਜੀ 9518465720। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। 48 ਵਿਘੇ ਜ਼ਮੀਨ ਵਿਕਾਊ ਹੈ ਜੀ। NRI ਭਰਾ ਦੀ ਇਹ ਜ਼ਮੀਨ ਹੈ, ਵਿੱਚ ਮੋਟਰ ਹੈ ਜੀ। 48 ਵਿਘੇ ਜ਼ਮੀਨ ਵਿਕਾਊ ਆ, NRI ਭਰਾ ਦੀ ਜ਼ਮੀਨ ਵਿੱਚ ਮੋਟਰ। ਏਰੀਆ ਜੀ ਸ਼ੰਭੂ ਕਲਾਂ ਨੇੜੇ ਰਾਜਪੁਰਾ, 27 ਵਿਘੇ ਲਿੰਕ ਰੋਡ ਦਾ ਫਰੰਟ, 5.5 ਵਿਘੇ ਕੱਚੇ ਰਾਹ ਤੇ, ਟੋਟਲ 42 ਵਿਘੇ, ਤਿੰਨ ਟੱਕ ਨੇ। ਕੱਲਾ ਕੱਲਾ ਟੱਕ ਵੀ ਤੁਸੀਂ ਖਰੀਦ ਸਕਦੇ ਹੋ। ਜੇਕਰ ਕਿਸੇ ਭਰਾ ਨੇ ਕੱਲਾ ਕੱਲਾ ਟੱਕ ਖਰੀਦਣਾ ਹੋਵੇ, ਉਹ ਵੀ ਇਹ ਵੀਰ ਦੇ ਦੇਣਗੇ। ਰੇਟ 40 ਲੱਖ ਰੁਪਏ ਵਿੱਘੇ ਦਾ। WhatsApp ਰਾਹੀਂ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਨੋਟ ਕਰ ਲਓ, +61 431 725 620। ਇਸ ਨੰਬਰ ਤੇ ਫੋਨ ਕਰਕੇ ਤੁਸੀਂ 48 ਵਿਘੇ ਜ਼ਮੀਨ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number 9877988446। ਇਸ ਨੰਬਰ ਤੇ ਤੁਸੀਂ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਤੁਸੀਂ ਬਿਜ਼ਨਸ ਕਰ ਰਹੇ ਹੋ, ਕੋਈ ਮਸ਼ੀਨਰੀਆਂ ਨੇ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਇੱਕ ਵੀਡੀਓ, ਸਾਰੀ ਜਾਣਕਾਰੀ ਭੇਜ ਕੇ ਐਡ ਕਰਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਬਣੇ ਰਹੋ ਤੁਸੀਂ ਚੈਨਲ ਦੇ ਨਾਲ ਇਸੇ ਤਰ੍ਹਾਂ।
ਇਹ ਪਲਾਟ ਵਿਕਾਊ ਹੈ, 400 ਗਜ ਜਗ੍ਹਾ ਹੈ ਤੇ ਆਹ ਗਲੀ ਹੈ ਜੀ, ਗਲੀ ਦੇ ਨਾਲ ਗੁਲਾਬਗੜ੍ਹ ਰੋਡ ਹੈ, ਗਲੀ ਨੰਬਰ 9 ਹੈ ਜੀ। ਇਹ ਸਾਰਾ 400 ਗਜ ਦਾ ਪਲਾਟ ਹੈ। ਇਹ ਗਲੀ ਜਾਂਦੀ ਹੈ ਜੀ। ਆਹ ਦੇਖੋ, ਅੱਗੇ ਆ ਕੇ ਗੇਟ ਹੈ, ਇਹ ਨਾਲ ਘਰ ਬਣੇ ਹੋਏ ਆ। ਇਹ ਸਾਰਾ ਜਗ੍ਹਾ ਵਿਕਾਊ ਹੈ, ਓਰੀਜਨਲ ਓਨਰ ਹੈ ਜੀ।